ਪੂਰਾ ਬਿਲਕੁਲ ਬਾਈ ਜੀ ਪੂਰਾ।
ਤੇ ਨੇੜੇ ਕਰਕੇ ਦਿਖਾ ਦਿਓ ਯਾਰ, ਬਾਈ ਨੇ ਰੀਝ ਲਾਈ ਪਈ ਆ, ਜਿਵੇਂ ਕਹਿੰਦੇ ਮੋਰਨੀਆਂ ਪਾ ਰੱਖੀਆਂ ਹਨਾ।
ਇਹ ਸਾਰੀਆਂ ਗੱਡੀਆਂ ਕਾਮਯਾਬ ਹੋਊ, ਜਿੰਨ ਹੋ ਗਈ, ਜਿਵੇਂ ਵੈਗਨਰ ਹੋ ਗਈ, ਉਹਨਾਂ ਦੇ ਇੰਜਨ ਵੱਡੇ ਹੁੰਦੇ ਬਾਈ ਜੀ, ਤੁਹਾਨੂੰ ਪਤਾ।
ਠੀਕ ਹੈ। ਹਾਂ,
ਨਾ ਨਾ ਨਾ, ਕੋਈ ਅਸਰ ਨਹੀਂ ਪੈਂਦਾ ਬਾਈ ਜੀ। ਲਿਫਟ ਪੰਪ ਲਾ ਕੇ ਦਵਾਂਗੇ, ਕੰਪਲੀਟ ਟਰਾਲੀ ਚੱਕਦੀ ਕਰਾਂਗੇ।
ਠੀਕ ਹੈ, ਆਪ ਹੀ ਲਾ ਦੇਣੀ ਆ।
ਹਾਂ ਹਾਂਜੀ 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 ਹਾਂਜੀ।
ਵੀ ਵੱਢਣੀ ਹੈ ਗੱਡੀ ਬਾਈ?
ਇਹ ਵੱਢ ਕੇ ਆਪਾਂ ਪੀਕਅਪ ਬਣਾਉਣਾ ਇਹਦਾ ਬਾਈ ਜੀ।
ਤੇ ਇੱਧਰ ਵੀ ਕਰਕੇ ਦਿਖਾ ਦਿਓ ਦੋਸਤੋ, ਇੱਧਰ ਵੈਗਨਰ ਖੜੀ ਹੈ ਤੇ ਅੰਮ੍ਰਿਤਸਰ ਤੋਂ ਆਈ ਹੈ ਬਾਈ ਗੱਡੀ ਹੈ।
ਹਾਂਜੀ ਹਾਂਜੀ ਬਾਈ ਜੀ।
ਇੱਥੇ ਆਏ ਆ, ਰੇਟ ਵੀ ਸੈੱਟ ਲੱਗੇ ਸਾਨੂੰ ਇਹਨਾਂ ਦੇ, ਜਾਇਜ਼ ਰੇਟ ਆ।
ਠੀਕ ਹੈ, ਅੱਛਾ ਠੀਕ ਹੈ। ਤੇ ਬਾਈ ਕਿਹੜੀ ਗੱਡੀ ਤੇ ਆਹੀ ਗੱਡੀ ਤਿਆਰ ਕਰਵਾਈ ਆਲਟੋ?
ਤੇ ਇਹ ਆਲਟੋ ਹੀ ਆ, ਹਾਂਜੀ, ਗਊ।
ਅੱਛਾ, ਇਹ ਤੁਹਾਡੀ ਗੱਡੀ ਹੈ।
ਹਾਂ ਹਾਂ ਹਾਂ, ਸੇਵਾ ਵਾਸਤੇ ਕਰਵਾਈ ਹੈ ਅਸੀਂ ਤਾਂ ਤਿਆਰ।
ਸਤਿ ਸ਼੍ਰੀ ਅਕਾਲ ਦੋਸਤੋ, ਬਿਲਕੁਲ ਵੱਖਰੀ ਤਰ੍ਹਾਂ ਦੀ ਵੀਡੀਓ ਲੈ ਕੇ ਆਏ ਆਪਾਂ ਤੁਹਾਡੇ ਲਈ। ਜੇਕਰ ਤੁਹਾਡੇ ਘਰ ਦੇ ਵਿੱਚ ਛੋਟੀ ਗੱਡੀ ਖੜੀ ਆ, ਕੋਈ ਜੈਨ, ਮਰੂਤੀ ਆਲਟੋ, ਤਾਂ ਹੁਣ ਉਹਨੂੰ ਕਬਾੜ ਦੇ ਵਿੱਚ ਰੇਤੇ ਦੇ ਭਾਅ ਕਟਾਉਣ ਦੀ ਲੋੜ ਨਹੀਂ, ਬਾਈ ਰਾਜੂ ਕੋਲੋਂ ਲੈ ਕੇ ਆਓ ਤੇ ਬਾਡੀ ਬੁੱਡੀ ਲਾ ਕੇ ਗੱਡੀ ਨੂੰ ਜਮਾ ਟਰਾਲੀ ਬਣਾ ਦਿੰਦਾ। ਤੇ ਉਸ ਤੋਂ ਬਾਅਦ ਹਰੇ ਚਾਰੇ ਦਾ ਕੰਮ ਲੈ ਸਕਦੇ ਆ ਘਰ ਦੇ ਵਿੱਚ, ਜਿਵੇਂ ਖੇਤੀ ਦਾ ਕੰਮ ਲੈ ਸਕਦੇ ਆ, ਰੇਹ ਰੂਹ ਦੇ ਗੱਟੇ। ਕਿਉਂ ਬਾਈ?
ਹਾਂਜੀ ਹਾਂਜੀ।
ਤਾਂ ਸਭ ਤੋਂ ਪਹਿਲਾਂ ਬਾਈ ਜੀ ਤੁਹਾਡਾ ਸਵਾਗਤ ਹੈ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਰਾਜੂ, ਆਪਣੀ ਫਰਮ ਦਾ ਨਾਮ ਦੱਸੋ ਸਾਰਿਆਂ ਤੋਂ ਪਹਿਲਾਂ।
ਆਪਣੀ ਫਰਮ ਦਾ ਨਾਮ ਹੈ ਬਾਬਾ ਲਾਡੀ ਸਾਈਂ ਜੀ ਐਗਰੀਕਲਚਰ ਵਰਕਸ, ਪਿੰਡ ਗਹਿਲੇ ਵਾਲਾ।
ਪਿੰਡ ਗਹਿਲੇਵਾਲ ਤੇ ਜ਼ਿਲ੍ਹਾ ਬਠਿੰਡਾ, ਹਨਾ ਬਾਈ?
ਹਾਂਜੀ ਹਾਂਜੀ, ਜ਼ਿਲ੍ਹਾ ਬਠਿੰਡਾ। ਇਹ ਤਲਵੰਡੀ ਸਾਬੋ ਦੇ ਕੋਲੇ ਆ ਬਾਈ ਜੀ ਆਪਣਾ ਪਿੰਡ।
ਠੀਕ ਹੈ।
ਹਾਂਜੀ।
ਤੇ ਬਾਈ ਕਿਹੜੀਆਂ ਕਿਹੜੀਆਂ ਗੱਡੀਆਂ ਤਿਆਰ ਕਰਦੇ ਆਪਾਂ?
ਗੱਡੀਆਂ ਬਾਈ ਜੀ ਆਪਾਂ ਜਿਵੇਂ ਮੰਨ ਲਓ ਆਲਟੋ ਹੋ ਗਈ, ਜਿਵੇਂ ਇਹ ਆਲਟੋ ਤਿਆਰ ਕਰੀ ਹੈ, ਜਾਂ ਮਰੂਤੀ ਅੱਠ ਸੌ, ਵੈਗਨਰ, ਹੋਂਡਾ, ਇਹ ਸਾਰੀਆਂ ਗੱਡੀਆਂ ਆਪਾਂ ਤਿਆਰ ਕਰਦੇ ਆ, ਬਾਡੀਆਂ ਲਾਉਂਦੇ ਆ।
ਠੀਕ ਹੈ, ਹੂੰ, ਠੀਕ ਹੈ,
ਜਿੰਨ ਹੋ ਗਈ, ਇਹਨੇ ਬਾਡੀਆਂ ਲਾਉਂਦੇ ਆ।
ਠੀਕ ਹੈ। ਤੇ ਬਾਈ ਜਿਵੇਂ ਆਹ ਆਲਟੋ ਤਿਆਰ ਕੀਤੀ ਹੈ, ਤੇ ਇਹਦੇ ਬਾਰੇ ਦਿਓਗੇ ਡਿਟੇਲ ਆਪਣੇ ਦੋਸਤਾਂ ਨੂੰ?
ਹਾਂਜੀ ਬਾਈ ਜੀ, ਇਹ ਤੁਸੀਂ
ਤੇ ਨੇੜੇ ਕਰਕੇ ਦਿਖਾ ਦਿਓ ਦੋਸਤੋ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਫੋਲੋ।
ਬਾਈ ਜੀ ਦੋ ਹਜ਼ਾਰ ਪੰਜ ਮਾਡਲ ਗੱਡੀ ਹੈ ਆਪਣੇ ਕੋਲ ਆਈ ਹੈ ਰਾਮਾ ਮੰਡੀ ਤੋਂ। ਇਹ ਗਊਸ਼ਾਲਾ ਵਾਸਤੇ ਬਾਈਆਂ ਨੇ ਤਿਆਰ ਕਰਵਾਈ ਹੈ।
ਹਾਂਜੀ, ਠੀਕ ਹੈ,
ਇਹਦੇ ਵਿੱਚ ਪਾਣੀ ਵਾਲੀ ਟੈਂਕੀ ਜਾਂ ਉੱਥੋਂ ਚਾਰਾ ਲਿਆਉਂਦੇ ਹੈਗੇ ਇਹ, ਉਹਨਾਂ ਵਾਸਤੇ ਬਾਈਆਂ ਨੇ ਤਿਆਰ ਕਰਵਾਈ ਹੈਗੀ।
ਹਾਂਜੀ,
ਉਹ ਬਾਈ ਇਸ ਟਾਈਮ ਆਪਣੇ ਕੋਲੇ ਮੌਜੂਦ ਵੀ ਹਨਗੇ।
ਠੀਕ ਹੈ। ਤੇ ਬੈੱਡ ਬੁੱਡ ਬਈ ਪੂਰਾ ਮਜ਼ਬੂਤ ਹੈ ਇਹਦਾ, ਜਿਵੇਂ ਆਪਾਂ ਦੇਖਿਆ।
ਪੂਰਾ ਜਮਾ ਪੂਰਾ ਪੂਰਾ ਬਿਲਕੁਲ ਬਾਈ ਜੀ ਪੂਰਾ।
ਤੇ ਨੇੜੇ ਕਰਕੇ ਦਿਖਾ ਦਿਓ ਯਾਰ, ਬਾਈ ਨੇ ਰੀਝ ਲਾਈ ਪਈ ਆ, ਜਿਵੇਂ ਕਹਿੰਦੇ ਮੋਰਨੀਆਂ ਪਾ ਰੱਖੀਆਂ ਹਨਾ।
ਹਾਂ,
ਤੇ ਬਹੁਤ ਸੋਹਣੀ ਗੱਡੀ ਤਿਆਰ ਕਰ ਦਿੰਦਾ ਬਾਈ। ਤੇ ਬਾਈ ਮਤਲਬ ਜੇ ਆਪਾਂ ਗੱਲ ਕਰੀਏ ਇਹਨਾਂ ਦੇ ਵਿੱਚ ਬੈੱਡ ਲਾ ਕੇ ਸਭ ਤੋਂ ਵੱਧ ਕਾਮਯਾਬ ਗੱਡੀ ਕਿਹੜੀ ਹੈ?
ਸਭ ਤੋਂ ਵੱਧ ਕਾਮਯਾਬ ਗੱਡੀ ਵੈਸੇ ਤਾਂ ਇਹ ਸਾਰੀਆਂ ਗੱਡੀਆਂ ਕਾਮਯਾਬ ਹੋਊ, ਜਿੰਨ ਹੋ ਗਈ, ਜਿਵੇਂ ਵੈਗਨਰ ਹੋ ਗਈ, ਉਹਨਾਂ ਦੇ ਇੰਜਨ ਵੱਡੇ ਹੁੰਦੇ ਬਾਈ ਜੀ, ਤੁਹਾਨੂੰ ਪਤਾ, ਉਸ ਹਿਸਾਬ ਨਾਲ ਉਹ ਜ਼ਿਆਦੇ ਥੋੜ੍ਹੀਆਂ ਕਾਮਯਾਬ ਹੈ।
ਠੀਕ ਹੈ, ਹਾਂ, ਜੈਨ ਜਿਵੇਂ ਜੈਨ ਜਾਨਦਾਰ ਗੱਡੀ ਹੈ ਥੋੜੀ ਜਿਹੀ ਹਨਾ, ਤੇ ਗੱਡੀਆਂ ਪਰ ਸਾਰੀਆਂ ਹੀ ਕਾਮਯਾਬ ਹੈ।
ਇਹ ਬਹੁਤ ਕਾਮਯਾਬ ਹੈ ਗੱਡੀ ਤਾਂ। ਹਾਂਜੀ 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 ਹਾਂਜੀ। ਗੱਡੀਆਂ ਵੈਸੇ ਸਾਰੀਆਂ ਹੀ ਕਾਮਯਾਬ ਹੈ, ਤੁਹਾਨੂੰ ਪਤਾ ਹੀ ਮਰੂਤੀਆਂ ਆਮ ਹੀ ਚੱਲੀ ਜਾਂਦੀਆਂ, ਅਸੀਂ ਵਾਧੂ ਬਣਾਉਂਦੇ ਹਾਂ ਹੁਣ ਬਾਰਾਂ ਤੇਰਾਂ ਸਾਲ ਹੋ ਗਏ ਬਾਈ ਜੀ ਸਾਨੂੰ ਬਣਾਉਂਦਿਆਂ ਨੂੰ।
ਹੂੰ, ਜੀ ਜੀ, ਹਾਂਜੀ। ਤੇ ਦੋਸਤੋ ਬਾਈ ਰਾਜੂ ਇੱਕ ਚੀਜ਼ ਹੋਰ ਵੀ ਗੱਡੀ ਦੇ ਵਿੱਚ ਬਹੁਤ ਵਧੀਆ ਇੰਸਟਾਲ ਕਰਦਾ, ਇਹ ਲਿਫਟ ਲਾ ਦਿੰਦੇ ਨੇ ਜਿਵੇਂ ਅੱਜ ਕੱਲ੍ਹ ਚੱਲਿਆ ਹਨਾ।
ਹਾਂਜੀ ਬਿਲਕੁਲ ਬਾਈ ਜੀ, ਅਸੀਂ ਲਿਫਟ ਵੀ ਲਾ ਦਿੰਦੇ ਟਰਾਲੀ ਦੇ।
ਤੇ ਬਈ ਲਿਫਟ ਬਾਰੇ ਦੱਸੋ ਕੁਝ ਫਿਰ ਗੱਡੀ ਦੇ ਉਹਦੇ ਤੇ।
ਨਾ ਨਾ ਨਾ, ਕੋਈ ਅਸਰ ਨਹੀਂ ਪੈਂਦਾ ਬਾਈ ਜੀ। ਲਿਫਟ ਪੰਪ ਲਾ ਕੇ ਦਵਾਂਗੇ, ਕੰਪਲੀਟ ਟਰਾਲੀ ਚੱਕਦੀ ਕਰਾਂਗੇ।
ਠੀਕ ਹੈ, ਆਪ ਹੀ ਲਾ ਦੇਣੀ ਆ।
ਹਾਂ ਹਾਂਜੀ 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 ਬਾਈ ਜੀ।
ਤੇ ਇਹ ਦੋਸਤੋ ਗੱਲ ਬਹੁਤ ਵਧੀਆ ਲੱਗੀ, ਬਿਲਕੁਲ ਨਵੀਂ ਗੱਲ ਆ ਯਾਰ, ਵੀ ਪਹਿਲਾਂ ਤੁਸੀਂ ਕਿਸੇ ਵੀ ਗੱਡੀ ਦੀ ਮਤਲਬ ਬੈੱਡ ਤਾਂ ਲੱਗਿਆ ਦੇਖਿਆ ਹੋਊਗਾ, ਤੇ ਪਰ ਉਹਦੇ ਵਿੱਚ ਲਿਫਟ ਨਹੀਂ ਲੱਗੀ ਦੇਖੀ ਹੋਣੀ। ਕੋਈ ਵੀ ਆਪਾਂ ਰੇਤੇ ਦੀ ਲਾਉਣੀ ਆ ਜਾਂ ਰੇਹ ਰੂ ਲੈ ਕੇ ਜਾਣੀ ਆ ਖੇਤ, ਤੇ ਹਰਿਆ ਚਾਰਾ ਵੀ ਕਈ ਵਾਰੀ ਚੱਕਣਾ ਹੁੰਦਾ ਹਨਾ।
ਹਾਂਜੀ ਹਾਂਜੀ ਬਾਈ ਜੀ, ਹਰਾ ਚਾਰਾ ਰੇਹ ਲਿਆਣੀ ਹੈ ਵੱਧ।
ਹੂੰ,
ਹੁਣ ਡੈਰੀਆਂ ਵਾਲੇ ਤਿਆਰ ਬਹੁਤ ਕਰਵਾਉਂਦੇ ਆ, ਜ਼ਿਮੀਂਦਾਰ ਵਾਸਤੇ ਬਹੁਤ ਕਾਮਯਾਬ ਹੈ ਟਰਾਲੀ, ਕੋਈ ਖਰਚਾ ਬਹੁਤ ਘੱਟ ਹੈ ਬਾਈ ਜੀ ਇਹ ਇਹ ਚੀਜ਼ ਦਾ।
ਠੀਕ ਹੈ, ਹਾਂਜੀ, ਠੀਕ ਹੈ।
ਤੇ ਦੋਸਤੋ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੁਸੀਂ। ਖਰਚੇ ਦੀ ਗੱਲ ਵੀ ਕਰਾਂਗੇ ਆਪਾਂ, ਇੱਕ ਵਾਰੀ ਲੋਕੇਸ਼ਨ ਵੀ ਫਿਰ ਬੋਲਾਂਗੇ। ਤੇ ਬਾਈ, ਜਿਵੇਂ ਇੱਧਰ ਮਰੂਤੀ ਖੜੀ ਹੈਗੀ, ਇਹਦੇ ਬਾਰੇ ਵੀ ਦੱਸੋ।
ਹਾਂਜੀ, ਇਹ ਬਾਈ ਜੀ ਆਪਾਂ ਇਹ ਨਾ ਬਾਡੀ ਚੇਂਜ ਕਰਨੀ ਹੈ ਇਸ ਮਰੂਤੀ ਦੀ ਆਪਾਂ।
ਅੱਛਾ,
ਬਾਡੀ ਖਤਮ ਹੋ ਗਈ ਇਹਦੀ।
ਇਹ ਬਾਡੀ ਚੇਂਜ ਕਰਨ ਵਾਸਤੇ ਆਈ ਹੈ ਬਾਈ?
ਹਾਂਜੀ ਬਾਈ ਜੀ, ਇਹਦੀ ਬਾਡੀ ਚੇਂਜ ਕਰਨੀ ਹੈ।
ਠੀਕ ਹੈ। ਤੇ ਦੋਸਤੋ, ਆਹ ਗੱਡੀ ਦੀ ਬਾਡੀ ਚੇਂਜ ਕਰਨੀ ਆ ਬਾਈ ਨੇ ਤੇ ਇਹ ਦੁਬਾਰੇ ਲਾਉਣੀ ਆ ਬਾਡੀ ਬਾਈ ਫਿਰ ਹੈ।
ਹਾਂਜੀ ਹਾਂਜੀ, ਉਹ ਅੰਮ੍ਰਿਤਸਰ ਸਾਹਿਬ ਤੋਂ ਆਈ ਹੈ ਜੀ ਆਪਣੇ ਕੋਲ ਗੱਡੀ, ਉਹ ਖੜੀ ਹੈ ਵੈਗਨਰ।
ਠੀਕ ਆ, ਇਹ ਇਹ ਵੀ ਵੱਢਣੀ ਹੈ ਗੱਡੀ ਬਾਈ? ਤੇ ਇੱਧਰ ਵੀ ਕਰਕੇ ਦਿਖਾ ਦਿਓ ਦੋਸਤੋ, ਇੱਧਰ ਵੈਗਨਰ ਖੜੀ ਹੈ ਤੇ ਅੰਮ੍ਰਿਤਸਰ ਤੋਂ ਆਈ ਹੈ ਬਾਈ ਗੱਡੀ ਹੈ।
ਹਾਂਜੀ, ਇਹ ਵੱਢ ਕੇ ਆਪਾਂ ਪੀਕਅਪ ਬਣਾਉਣਾ ਇਹਦਾ ਬਾਈ ਜੀ। ਹਾਂਜੀ ਹਾਂਜੀ ਬਾਈ ਜੀ।
ਤੇ ਦੂਰੋਂ ਦੂਰੋਂ ਆਰਡਰ ਆਉਂਦੇ ਆ ਬਾਈ ਬਾਈ ਕੋਲੇ। ਬਹੁਤ ਸੋਹਣਾ ਕੰਮ ਆ ਯਾਰ, ਕਿਸੇ ਤਰ੍ਹਾਂ ਦਾ ਕੋਈ ਵੀ ਲਾਂਭਾ ਨਹੀਂ ਹੈਗਾ।
ਹਾਂਜੀ,
ਤੇ ਨੰਬਰ ਰਾਜੂ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਹਨਾ। ਜੇਕਰ ਤੁਸੀਂ ਵੀ ਗੱਡੀ ਤਿਆਰ ਕਰਵਾਉਣੀ ਆ ਤਾਂ ਨੰਬਰ ਘੁਮਾਓ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਬਾਈ, ਕਿੰਨੀ ਦੂਰ ਤੱਕ ਡੀਲ ਕਰਦੇ ਹੋ?
ਅਸੀਂ ਬਾਈ ਜੀ ਜਿਵੇਂ ਅੰਮ੍ਰਿਤਸਰ ਸਾਹਿਬ ਹੋ ਗਿਆ, ਇੱਧਰ ਰਾਜਸਥਾਨ ਚ ਬਹੁਤ ਦੂਰ ਤਾਈਂ ਗੱਡੀਆਂ ਜਾਂਦੀਆਂ, ਇਹਨਾਂ ਬਹੁਤ ਦੂਰ ਤਾਈਂ ਆਉਂਦੇ ਬਾਈ ਜੀ ਆਪਣੇ ਕੋਲ।
ਠੀਕ ਹੈ, ਮਤਲਬ ਜੇ ਤੁਸੀਂ ਕਿਤੇ ਵੀ ਬੈਠੇ ਹੋ ਤੇ ਕਿਤੋਂ ਵੀ ਡੀਲ ਕਰ ਸਕਦੇ ਹੋ ਬਾਈ ਨਾਲ। ਫੋਨ ਨੰਬਰ ਘੁਮਾਓ, ਬਾਈ ਨਾਲ ਗੱਲ ਕਰੋ ਹਨਾ।
ਹਾਂਜੀ
ਤੇ ਖਰਚੇ ਪੱਠੇ ਦੀ ਸਾਰੀ ਗੱਲਬਾਤ। ਪਹਿਲੀ ਗੱਲ ਤਾਂ ਰੇਟ ਬਾਈ ਦਾ ਬਿਲਕੁਲ ਜੈਨੂਅਨ ਆ, ਕੰਮ ਦਾ ਕੋਈ ਲਾਂਭਾ ਨਹੀਂ ਹੈਗਾ, ਰੇਟ ਦਾ ਕੋਈ ਲਾਂਭਾ ਨਹੀਂ ਹੈਗਾ ਹਨਾ।
ਹਾਂਜੀ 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 ਬਾਈ, ਰੇਟ ਬਹੁਤ ਘੱਟ ਹੈ ਜੀ ਆਪਣਾ।
ਤੇ ਬਾਈ ਰਾਜੂ, ਇੱਕ ਆਪਣਾ ਨਾ ਨੰਬਰ ਬੋਲ ਦਿਓ ਸਕਰੀਨ ਦੇ ਉੱਤੇ,
ਹਾਂਜੀ, ਨੰਬਰ ਬਾਈ ਜੀ ਆਪਣਾ ਹੈਗਾ ਚੁਰਾਨਵੇਂ ਇੱਕ ਸੌ ਛਿਹੱਤਰ ਗਿਆਰਾਂ ਦੋ ਸੌ ਪਚਵੰਜਾ। ਇਹ ਹਾਂ, ਹੋਰ ਨੰਬਰ ਹੈ ਚੁਰਾਸੀ ਦੋ ਸੌ ਚੁਹੱਤਰ ਪਝੱਤਰ ਨੌ ਸੌ ਤਰਵੰਜਾ।
ਕੋਈ ਹੋਰ ਨੰਬਰ ਹੋਵੇ ਬਾਈ। ਠੀਕ ਹੈ, ਤੇ ਨੰਬਰ ਆਪਾਂ ਸਕਰੀਨ ਤੇ ਵੀ ਦਿੱਤਾ ਹੋਇਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹਨਾ।
ਹਾਂਜੀ ਬਾਈ ਜੀ। ਹਾਂਜੀ ਹਾਂਜੀ।
ਤੇ ਰਾਜੂ ਬਾਈ, ਹੋਰ ਕੁਝ ਫਿਰ ਗੱਡੀ ਬਾਰੇ?
ਹੋਰ ਬਾਈ ਜੀ ਬਾਕੀ ਆ ਗੱਡੀ ਵਾਲੇ ਆਏ ਹੋਏ ਆ, ਗੱਡੀ ਲੈਣ ਆਏ ਹੋਏ ਆ, ਉਹ ਜਿਹੜੀ ਆਲਟੋ ਤਿਆਰ ਕਰੀ ਆ, ਉਹਨਾਂ ਨਾਲ ਗੱਲਬਾਤ ਕਰਵਾ ਦਿੰਦੇ ਆ ਤੁਹਾਡੀ।
ਅੱਛਾ, ਠੀਕ ਹੈ,
ਪਹਿਲਾਂ ਵੀ ਆਪਾਂ ਉਹਨਾਂ ਦੀ ਗੱਡੀ ਇੱਕ ਤਿਆਰ ਕਰੀ ਸੀਗੀ, ਤੇ ਉਹਨਾਂ ਬਾਈਆਂ ਨਾਲ ਮਿਲ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਠੀਕ ਹੈ। ਅੱਛਾ, ਤੇ ਦੋਸਤੋ, ਆਪਾਂ ਕਸਟਮਰਾਂ ਨਾਲ ਵੀ ਕਰਵਾਉਂਦੇ ਆ ਗੱਲਬਾਤ ਵੀ ਬਾਈ ਹੋਰਾਂ ਦਾ ਯਾਰ ਕਿੰਨਾ ਵਧੀਆ ਕੰਮ ਆ, ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਹਨਾ। ਤੇ ਦੋਸਤੋ, ਜਿਵੇਂ ਕਸਟਮਰ ਨੇਗੇ ਬਾਈ ਦੇ, ਰਾਜੂ ਦੇ ਹਨਾ, ਰਾਮਾ ਮੰਡੀ ਤੋਂ ਆਇਆ।
ਪਹਿਲਾਂ ਵੀ ਤਿਆਰ ਕਰਵਾਈ ਜੀ।
ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ। ਅੱਛਾ, ਤੇ ਕਿਵੇਂ ਲੱਗਿਆ ਬਾਈ ਦਾ ਕੰਮ?
ਜੀ। ਕੰਮ ਵਧੀਆ ਲੱਗਿਆ ਜੀ।
ਅੱਛਾ,
ਅਸੀਂ ਮੰਨ ਲਓ ਆਸੇ-ਪਾਸੇ ਦੇ ਏਰੀਏ ਚੋਂ ਡੱਬਵਾਲੀ, ਕਾਲੇ ਵਾਲੀ, ਉੱਥੋਂ ਪਤਾ ਕਰਕੇ ਫੇਰ ਹੀ ਇੱਥੇ ਆਏ ਆ।
ਠੀਕ ਹੈ।
ਰੇਟ ਵੀ ਸੈੱਟ ਲੱਗੇ ਸਾਨੂੰ ਇਹਨਾਂ ਦੇ, ਜਾਇਜ਼ ਰੇਟ ਆ।
ਅੱਛਾ, ਠੀਕ ਹੈ। ਤੇ ਬਾਈ, ਕਿਹੜੀ ਗੱਡੀ ਤੇ ਆਹੀ ਗੱਡੀ ਤਿਆਰ ਕਰਵਾਈ ਆਲਟੋ?
ਤੇ ਇਹ ਆਲਟੋ ਹੀ ਆ, ਹਾਂਜੀ, ਗਊ।
ਅੱਛਾ, ਇਹ ਤੁਹਾਡੀ ਗੱਡੀ ਹੈ।
ਹਾਂ ਹਾਂ ਹਾਂ, ਸੇਵਾ ਵਾਸਤੇ ਕਰਵਾਈ ਹੈ ਅਸੀਂ ਤਾਂ ਤਿਆਰ, ਗਊਆਂ ਦੀ ਸੇਵਾ ਵਾਸਤੇ।
ਠੀਕ ਹੈ ਬਾਈ, ਤੇ ਧੰਨਵਾਦ ਬਾਈ ਜੀ ਬਹੁਤ ਬਹੁਤ। ਤੇ ਦੋਸਤੋ, ਜਿਵੇਂ ਬਾਈ ਹੋਰਾਂ ਨੇ ਦੱਸਿਆ ਯਾਰ, ਬਹੁਤ ਸੋਹਣਾ ਕੰਮ ਹੈਗਾ, ਜ਼ਿਆਦਾ ਸੋਹਣਾ ਕੰਮ ਆ ਹਨਾ। ਤੇ ਆਪਣੇ ਪੰਜਾਬੀ ਭਰਾਵਾਂ ਨੂੰ ਆਪਾਂ ਸਪੋਰਟ ਕਰੀਏ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਰਾਜੂ ਬਾਈ ਜੀ, ਧੰਨਵਾਦ ਤੁਹਾਡਾ ਗੱਲਬਾਤ ਕਰਨ।
ਧੰਨਵਾਦ ਬਾਈ ਜੀ, ਧੰਨਵਾਦ ਧੰਨਵਾਦ।
ਠੀਕ।